ਦੀਨਾਨਗਰ ਪੁਲਿਸ ਨੂੰ ਮਿਲੀ ਵੱਡੀ ਸਫਲਤਾ, ਦੋ ਸੌ ਬਾਹਠ ਗ੍ਰਾਮ ਹੈਰੋਇਨ ਅਤੇ ਡੇਢ ਲੱਖ ਰੁਪਏ ਦੀ ਡਰੱਗ ਮਨੀ ਸਮੇਤ ਦੋ ਗ੍ਰਿਫਤਾਰ। ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਤਹਿਤ ਪੁਲਿਸ ਵੱਲੋਂ ਸਪੈਸ਼ਲ ਨਾਕਾਬੰਦੀ ਦੌਰਾਨ ਸਵਿਫਟ ਕਾਰ ਨੂੰ ਰੋਕਿਆ ਗਿਆ, ਜਿਸ ਵਿੱਚ ਸਵਾਰ ਦੋ ਨੌਜਵਾਨਾਂ ਨੂੰ ਰੋਕ ਕੇ ਤਲਾਸ਼ੀ ਲਈ ਗਈ ਤਾਂ ਉਹਨਾਂ ਕੋਲੋਂ ਦੋ ਸੌ ਬਾਹਠ ਗ੍ਰਾਮ ਹੈਰੋਇਨ ਅਤੇ ਡੇਢ ਲੱਖ ਰੁਪਏ ਦੀ ਡਰੱਗ ਮਨੀ ਬਰਾਮਦ ਹੋਈ ਹੈ। ਪ੍ਰੈਸ ਕਾਨਫਰੰਸ ਦੌਰਾਨ ਡੀਐਸਪੀ ਰਜਿੰਦਰ ਮਨਹਾਸ ਨੇ ਦੱਸਿਆ ਕਿ ਦੋਨੋਂ ਆਰੋਪੀਆਂ ਤੇ ਮੁਕੱਦਮਾ ਦਰਜ ਕਰ ਕਾਰ ਸਮੇਤ ਗ੍ਰਿਫਤਾਰ ਕਰ ਲਿਆ ਗਿਆ ਹੈ। ਉਹਨਾਂ ਕਿਹਾ ਕਿ ਦੋਨਾਂ ਆਰੋਪੀਆਂ ਦੀ ਪਛਾਣ ਅਭੈਜੀਤ ਵਾਸੀ ਜਨਿਆਲ, ਥਾਣਾ ਨਰੋਟ ਜੈਮਲ ਸਿੰਘ ਅਤੇ ਆਸਮਦੀਨ ਵਾਸੀ ਪੰਡੋਰੀ, ਜ਼ਿਲ੍ਹਾ ਕਠੂਆ ਵਜੋਂ ਹੋਈ ਹੈ।
ਅ, ਜਿੱਦਾਂ ਤੁਸੀਂ ਦੋਸਤੋ ਜਾਣਦੇ ਹੋ ਕਿ ਆਲਰੇਡੀ ਯੁੱਧ ਨਸ਼ਿਆਂ ਵਿਰੁੱਧ ਚੱਲਿਆ ਹੋਇਆ, ਉਸ ਕੜੀ ਦੇ ਵਿੱਚ ਮਾਨਯੋਗ ਐਸਐਸਪੀ ਸਾਹਿਬ ਵੱਲੋਂ ਦਿਸ਼ਾ ਨਿਰਦੇਸ਼ਾਂ ਮੁਤਾਬਕ ਅ, ਅੱਜ ਰਾਤ ਕਰੀਬ ਦੋ ਵਜੇ ਅ, ਸਾਡੇ ਚੌਂਕੀ ਇੰਚਾਰਜ ਬਰਿਆਰ, ਸਾਡੇ ਐਸਐਚਓ ਸਾਹਿਬ ਅ, ਸਬ ਇੰਸਪੈਕਟਰ ਸਾਹਿਲ ਪਠਾਨੀਆ, ਇਹਨਾਂ ਨੇ ਨਾਕਾ ਲਗਾਇਆ ਹੋਇਆ ਸੀ ਬਰਿਆਰ ਦੇ ਨੇੜੇ। ਉਹਦੇ ਚੈਕਿੰਗ ਦੌਰਾਨ ਜਿਹੜੀ ਇੱਕ ਕਾਰ ਹੈ, ਜਿਹਦਾ ਨੰਬਰ ਹੈਗਾ ਪੀਬੀ ਪੀਬੀ ਪੈਂਤੀ ਏ ਕੇ ਤਰਵੰਜਾ ਜ਼ੀਰੋ ਪੰਜ, ਸਵਿਫਟ ਕਾਰ ਸੀ ਵਾਈਟ, ਇਹਨੂੰ ਜਦੋਂ ਰੋਕਿਆ ਹੈ, ਚੈਕਿੰਗ ਦੌਰਾਨ ਇਹਦੇ ਕੋਲੋਂ ਦੋ ਸੌ ਇਸ ਗੱਡੀ ਵਿੱਚੋਂ ਦੋ ਅ, ਜਿਹੜੇ ਅਣਪਛਾਤੇ ਬੰਦੇ ਸੀ, ਉਹਨਾਂ ਦੀ ਜਦੋਂ ਪਹਿਚਾਣ ਕੀਤੀ ਤਾਂ ਉਹ ਆਸ਼ਮਦੀਨ ਹੈ, ਇਹ ਪੰਡੋਰੀ ਪਿੰਡ ਪੈਂਦਾ ਕਠੂਏ ਦਾ, ਉੱਥੋਂ ਦਾ ਰਹਿਣ ਵਾਲਾ, ਤੇ ਦੂਜਾ ਅਭੈਜੀਤ ਸਿੰਘ, ਅਭੈਜੀਤ ਸਨ of Ashwani Kumar, ਪਿੰਡ ਜਨਿਆਲ ਹੈ, ਇਹ ਥਾਣਾ ਨਰੋਟ ਜੈਮਲ ਸਿੰਘ ਦਾ। ਉਹਨਾਂ ਨੂੰ ਆਪਾਂ ਰਾਉਂਡ ਅਪ ਕੀਤਾ। ਸਰਚ ਦੌਰਾਨ ਉਹਨਾਂ ਪਾਸੋਂ ਜਿਹੜੀ ਦੋ ਸੌ ਸੱਠ ਦੋ ਸੌ ਬਾਹਠ ਗ੍ਰਾਮ ਹੈਰੋਇਨ ਔਰ ਡੇਢ ਲੱਖ ਰੁਪਈਆ ਜਿਹੜਾ ਉਹਨਾਂ ਦਾ ਡਰੱਗ ਮਨੀ ਮਿਲਿਆ। ਸੋ ਇਹਨਾਂ ਦੇ ਖਿਲਾਫ ਆਪਾਂ ਐਨ ਡੀ ਪੀ ਐਸ ਐਕਟ ਦੀ ਧਾਰਾ ਇੱਕੀ ਸੀ, ਸਤਾਈ ਏ ਤਹਿਤ ਪਰਚਾ ਥਾਣਾ ਦੀਨਾਨਗਰ ਵਿੱਚ ਦਰਜ ਕਰ ਲਿਆ ਔਰ ਫਰਦਰ ਇਨਵੈਸਟੀਗੇਸ਼ਨ ਜਿਹੜੀ ਉਹ ਕੀਤੀ ਜਾ ਰਹੀ ਹੈ, ਅ, ਤਾਂ ਕਿ ਉਹਨਾਂ ਦਾ ਬੈਕਵਰਡ ਲਿੰਕ ਆਪਾਂ ਟਰੇਸ ਕਰ ਰਹੇ ਹਾਂ ਔਰ ਮੋਸਟਲੀ ਆਪਾਂ ਉਹ ਡਿਵੈਲਪ ਕਰ ਲਿਆ। ਲੇਟਰ ਔਨ ਉਹਨਾਂ ਦੇ ਵੀ ਰੇਡ ਕੀਤੇ ਜਾ ਰਹੇ ਆ। ਸੋ ਇਸ ਮੁਕੱਦਮੇ ਦੀ ਡੂੰਘਾਈ ਨਾਲ ਤਫਤੀਸ਼ ਕੀਤੀ ਜਾ ਰਹੀ
ਬੈਕਗ੍ਰਾਉਂਡ ਸਾਰਾ ਹੈ ਕਿ ਇਹਨਾਂ ਦੀ ਬੈਕਗ੍ਰਾਉਂਡ ਪਹਿਲਾਂ ਕੋਈ ਪਰਚਾ ਕੋਈ
ਹੈ। ਦੇਖੋ, ਜਿਹੜਾ ਇਹ, ਅ, ਤੁਹਾਡਾ ਆਸ਼ਮਦੀਨ ਹੈ, ਇਹ ਗੁੱਜਰ ਬਰਾਦਰੀ ਨਾਲ ਸੰਬੰਧ ਰੱਖਦਾ ਹੈ। ਇਹਦੇ ਖਿਲਾਫ ਪਹਿਲਾਂ ਐਨ ਡੀ ਪੀ ਐਸ ਐਕਟ ਦੇ ਮੁਕੱਦਮੇ ਤੇ ਨਹੀਂ ਆ, ਬਟ ਤਿੰਨ ਸੌ ਸੱਤ, ਤਿੰਨ ਸੌ ਪੱਚੀ, ਛੱਬੀ ਦੇ ਇਹਨਾਂ ਦੇ ਖਿਲਾਫ ਪਰਚੇ ਦਰਜ ਹੈ ਕਠੂਏ ਥਾਣੇ ਵਿੱਚ।
ਕੋਈ ਮ- ਮੁਲਾਜ਼ਮ ਦਾ ਵੀ ਨਾਮ ਦੱਸਿਆ ਜਾਂਦਾ ਪਿਆ ਉਹ?
ਹਾਂ, ਬੇਸਿਕਲੀ ਇਹ ਜਿਹੜਾ ਅਭੈਜੀਤ ਹੈ ਮੁੰਡਾ, ਇਹ ਪੰਜਾਬ ਪੁਲਿਸ ਦੀ ਫੋਰਥ I R B ਦਾ ਮੁਲਾਜ਼ਮ ਹੈਗਾ। ਅ, ਇਹਦਾ ਪਿੰਡ ਜਨਿਆਲ ਹੈ ਔਰ ਇਹ ਕੁਝ ਦਿਨਾਂ ਤੋਂ ਆਦੀ ਹੋ ਗਿਆ ਇਸ ਨਸ਼ਾ ਐਡਿਕਟ ਦਾ। ਸੋ ਇਹਦੇ ਨਾਲ ਇਹ- ਇਹਦਾ ਯਾਰ ਬਣ ਗਿਆ ਅ, ਆਸ਼ਮਦੀਨ ਦਾ, ਤੇ ਇਹਦੇ ਨਾਲ ਹੀ ਉਸ ਦਿਨ ਦਾ ਅ, ਜਿਹੜਾ ਉਹ ਚੱਲਿਆ ਫਿਰਨ ਡਿਆ।
ਇਹ ਪੋਸਟ ਹੋਇਆ ਸੀ ਪਹਿਲਾਂ ਏ ਆਰ ਪੀ ਸੀ ਸੀਗਾ ਜਲੰਧਰ ਅ, ਔਰ ਕੱਲ੍ਹ ਇਹ ਕੋਈ ਅ, ਬਹਾਨਾ ਮਾਰ ਕੇ ਉੱਥੋਂ ਨਿਕਲਿਆ ਅ, ਛੁੱਟੀ ਲੈ ਕੇ। ਸੋ ਇਹ ਉਹਨਾਂ ਦੀ ਇਨਵੋਲਵਮੈਂਟ ਜਿਹੜੀ ਹੈ, ਕਿੰਨੀ ਇਨਵੋਲਵਮੈਂਟ ਹੈ, ਕੀ ਸਪੋਰਟ ਕਰਦਾ ਸੀ, ਉਹਦੀ ਵੀ ਇਨਵੈਸਟੀਗੇਸ਼ਨ ਕੀਤੀ ਜਾ ਰਹੀ
ਸਰ, ਲੱਗਦਾ ਨਹੀਂ ਇੱਕ ਪਾਸੇ ਪੰਜਾਬ ਸਰਕਾਰ ਵੱਲੋਂ ਯੁੱਧ ਨਸ਼ਿਆਂ ਵਿਰੁੱਧ ਪੁਲਿਸ ਦੀ ਸਹਾਇਤਾ ਦੇ ਨਾਲ ਚਲਾਇਆ ਜਾ ਰਿਹਾ, ਦੂਜੇ ਪਾਸੇ ਇਦਾਂ ਦੇ ਜਿਹੜੇ ਅਹ, ਲੋਕ ਨੇ, ਜਿਹੜੇ ਪੁਲਿਸ ਮੁਲਾਜ਼ਮ ਵੀ ਕਈ ਜਿੱਦਾਂ ਇਹਨਾਂ ਦਾ ਨਾਮ ਵਿੱਚ ਹੈ, ਕੀ ਮੈਂ ਗਲਤ ਮੈਸੇਜ ਆ ਰਿਹਾ, ਉਹਦੇ ਬਾਰੇ ਕੀ ਸੰਦੇਸ਼ ਦੇਣਾ ਚਾਹੁੰਦੇ ਹੋ?
ਹੈ। ਦੇਖੋ, ਅ, ਇਸ ਜਿਹੜਾ ਇਹ ਨਸ਼ਾ ਹੈ, ਇਹ ਇੱਕ ਅ, ਬੜੀ ਅ, ਇੱਕ ਅਜਗਰ ਬਣ ਚੁੱਕਾ ਔਰ ਆਪਾਂ ਜਿਹੜੇ ਮੁਲਾਜ਼ਮਾਂ ਨੂੰ ਇਸ ਬਾਰੇ ਦੱਸਦੇ ਰਹਿੰਦੇ ਹਾਂ ਔਰ ਕੋਈ ਨਾ ਕੋਈ ਕਈ ਵਾਰੀ ਕੋਈ ਆ ਇਸ ਨਸ਼ੇ ਦੇ ਦਲਦਲ 'ਚ ਫਸ ਜਾਂਦਾ। ਸੋ ਇਹ ਆਪਾਂ ਇਹਨਾਂ ਨੂੰ ਵੀ ਇਸ ਦਲਦਲ 'ਚੋਂ ਕੱਢਣ ਦੀ ਕੋਸ਼ਿਸ਼ ਕਰਾਂਗੇ ਅਤੇ ਵਾਏ ਵਾਏ ਆਪਾਂ ਮੁਲਾਜ਼ਮਾਂ ਨੂੰ ਬਰੀਫ ਕਰਦੇ ਰਹਿੰਦੇ ਹਾਂ ਇਸ ਬਾਰੇ ਅਤੇ ਉਹ ਵੈਲ ਇਸ ਬਾਰੇ ਸਾਡੇ ਜਿਹੜੇ ਪੁਲਿਸ ਮੁਲਾਜ਼ਮ ਆ, ਉਹ ਜਾਣਦੇ ਆ ਨਸ਼ੇ ਦਾ ਕੀ ਸਾਈਡ ਇਫੈਕਟਸ ਆ, ਬਟ ਫਿਰ ਵੀ ਕਦੀ ਇੱਦਾਂ ਦਾ ਕੁਛ ਜਿਹੜਾ ਕਾਲ ਬੈਕ ਸ਼ੀਪ ਹੈ, ਬਲੈਕ ਸ਼ੀਪ ਹੈ, ਉਹ ਆ ਜਾਂਦੀ ਹੈ ਜੀ।
ਭਰਾ ਦੇ।